ਜੀ ਕਦਾਂ ਮਿੱਤਰੋ, ਕੀ ਹਾਲ ਨੇ ਬਾਈ ਤੁਹਾਡੇ ਸਾਰਿਆਂ ਦੇ? ਤੇ ਭੁੱਲਰ ਵਲੌਗ ਚੂਲੀ ਅੱਜ ਆਪਾਂ ਕਰਨਾ ਹੈ living last to leave car challenge, ਠੀਕ?
Living in 24 hours.
ਹਾਂਜੀ, ਤੇ ਆਇਓ ਕਿਰਾਂ ਕਰੀਏ। ਆ ਇਕਰਾਂ ਬਹਿ ਕੇ ਪੈਰ ਧਰਤਾ, ਫੇਰ ਆਪਾਂ ਉੱਤਰ ਨਹੀਂ ਸਕਦੇ।
ਇਹ ਆ ਚੱਕੋ ਜੀ, ਹੁਣ ਆਪਾਂ ਵੀ ਜਾਂਦੇ ਆਉਂਦੀ।
ਆਓ ਚੱਕੋ, ਲਿਆ ਕਿਰਾ ਕੈਮਰਾ ਆਉਣ ਦੇ। ਠੰਡੀ ਬਾਲੀ ਮਾਰਿਓ, ਠੰਡ ਬ੍ਰੇਕ ਕਰ ਲਈ। ਮਿੱਤਰੋ, ਠੰਡ ਬਾਹਲੀ ਲੱਗਦੀ ਹੈ ਯਾਰ। ਉਹ ਕਹਿੰਦਾ ਠੰਡ ਬਾਹਲੀ। ਤੇ ਹੁਣ ਆਪਾਂ ਕਰਤਾ ਚੈਲੰਜ ਸਟਾਰਟ। ਤੇ ਜਿੰਨੇ ਆਪਣਾ ਪਿਛਲਾ ਵਲੌਗ ਜਾ ਕੇ ਨਹੀਂ ਵੇਖਿਆ, ਵੇਖੋ ਜਾ ਕੇ। ਗੱਪੀ ਸਰਪੰਚ ਆਪਾਂ ਵੀਡੀਓ ਬਣਾਈ ਇੱਕ, ਸ਼ੂਟ ਕੀਤੀ, ਤੇ ਇਸ ਤੋਂ ਬਾਅਦ ਇੱਕ ਹੋਰ ਸ਼ੂਟ ਕਰਨਾ ਆਪਾਂ ਦੱਸ ਦਾਂਗੇ ਤੁਹਾਨੂੰ। ਇੱਧਰਲੇ ਪਾਸੇ ਕੋਈ ਖੜਾ ਹੈ, ਉਹ ਸ਼ੂਟ ਕਰਾਂਗੇ। ਵੀਡੀਓ ਲੀਕ ਤਾਂ ਹੋਣ ਨਹੀਂ ਦੇਣੀ ਆਪਾਂ। ਤੇ ਬਾਕੀ ਦੱਸੋ ਹੋਰ ਕੀ ਹਾਲ ਏ?
ਬਸ ਵਧੀਆ ਵਧੀਆ।
ਠੰਡ ਬਾਹਲੀ ਹੋ ਗਈ ਮਿੱਤਰੋ ਯਾਰ, ਪਤਾ ਹੀ ਨਹੀਂ ਲੱਗਦਾ ਕੀ ਹੋਇਆ। ਤੇ ਅੱਜ ਫਿਰ ਆਪਾਂ ਮਹਾ ਸ਼ੂਟ ਕਰ ਲਈਏ, ਕਿਉਂਕਿ ਹੁਣ ਛੁੱਟੀਆਂ ਖਤਮ ਹੋ ਗਈਆਂ ਤੇ ਚੱਲ ਜਾਣਾ ਭੂਆ ਵਾਲੇ ਨੇ, ਤੇ ਆਪਾਂ ਹੀ ਸ਼ੂਟ ਮੁੜ ਕੇ ਲਿਵਿੰਗ ਦਾ ਕਰਿਆ ਕਰਾਂਗੇ 12 ਘੰਟੇ, 24 ਘੰਟੇ, 14 ਘੰਟੇ, 18 ਘੰਟੇ, ਠੀਕ ਆ। ਤੇ ਬਾਕੀ ਚਲੋ ਫਿਰ ਆਪਾਂ ਕੀ ਕਰਦੇ ਹਾਂ ਹੁਣ, ਆਪਾਂ ਕੀ ਕਰੀਏ ਯਾਰ?
ਮੈਂ ਕੀ ਕਰ ਸਕਦਾ, ਆਪਾਂ ਖੇਡ ਖੂਡ ਲੈਂਦੇ ਆ।
ਵੇਲੇ ਖੇਡਦੇ ਹਾਂ ਆਪਾਂ। ਚਲੋ ਮਿੱਤਰੋ ਫਿਰ ਆਇਓ ਕਿਰਾਂ ਆਪਾਂ ਐਂਗਲ ਕੈਮਰਾ ਚੱਲਦੇ ਪਿੱਛੇ, ਠੀਕ ਆ। ਲਾ ਲਿਆ ਬਈ ਕੈਮਰਾ?
ਮੈਂ ਪਿੱਛੇ ਜਾਂਦਾ ਸੀ।
ਹਾਂ, ਲਾ ਲਿਆ। ਕੀ ਕਰਨਾ? ਕੁਝ ਵੀ ਕਰਨ ਨੂੰ ਨਹੀਂ ਹੈਗਾ। ਤੇ ਬਾਕੀ ਹੁਣ ਆਪਾਂ ਵੀਡੀਓ ਲਾਉਣੀ ਟਾਈਮ ਲੈਪਸ ਤੇ ਝੱਟ ਸੌਣੇ ਘੰਟਾ। ਤੇ ਇਹ ਸਾਲਾ ਪਿੱਛੇ ਸੌਂ ਗਿਆ ਜਾ ਕੇ ਕੰਬਲ ਲੈ ਕੇ। ਤੇ ਬਾਈ ਕੋਈ ਨਹੀਂ, ਆਪਾਂ ਕਰਦੇ ਆ ਅਗਲਾ ਚੈਲੰਜ। ਅਗਲਾ ਨਹੀਂ, ਇਹ ਹੀ ਚੈਲੰਜ ਕਰਦੇ ਆ। ਸਾਲਾ ਉਧਰ ਵੇ ਪਿਆ ਕਿਵੇਂ ਜਿਵੇਂ ਬਿੱਲੀ ਮਰੀ ਹੁੰਦੀ। ਚਲੋ ਕੋਈ ਨਾ, ਪੈਣ ਦੋ, ਆਪਾਂ ਵੀ ਫਿਰ ਸੌਂਦੇ ਆ। ਆਉਣ ਦੋ, ਆਉਣ ਦੋ ਕਹਿਤਾ ਮੈਂ ਵੀ ਪੈਣਾ ਕੰਬਲ ਚ, ਆਪਾਂ ਪੈਂਦੇ ਆ। ਚੰਗਾ ਫਿਰ ਚੱਲਿਆ ਏ ਮੋਰਿਆ ਹੁਣੀ, ਅਜੇ ਤਾਂ ਉੱਠਿਆ ਏ।
ਹੋਰ ਮੈਂ ਲੱਗਾ ਬਹਿਣ ਇੱਥੇ।
ਲੈ ਕਰੋ ਗੱਲ, ਮੈਨੂੰ ਵੀ ਕੰਬਲ ਦੇ ਵੀਰੇ।
ਚੱਲ ਮੈਂ ਅੱਗੇ ਆ ਜਾਂਦਾ, ਤੂੰ ਪਿੱਛੇ ਆ ਫਿਰ।
ਆਏ ਨਹੀਂ, ਇੱਥੇ ਆਪਾਂ ਢੋਲ ਲਾ ਲਾਂਗੇ। ਚਲੋ ਫਿਰ ਮਿੱਤਰੋ, ਤੇ ਵੀਡੀਓ ਆਪਾਂ ਟਾਈਮ ਲੈਪਸ ਲਾ ਲੈਂਦੇ ਆ। ਤੇ ਹਾਂ ਯਾਰ, ਕੀ ਮਾਣੀ ਯਾਰ, ਚੱਲੀਏ ਬਾਹਰ ਯਾਰ।
ਮਿੱਤਰੋ, ਮੁੰਡੇ ਨੂੰ ਪ੍ਰੈਸ਼ਰ ਬਣੀ ਜਾਂਦਾ।
ਤੂੰ ਬਾਹਰ ਚੱਲ ਜਾ ਯਾਰ।
ਯਾਰ, ਮੈਂ ਨਹੀਂ ਨਾ ਜਾਣਾ।
ਮੈਂ ਯਾਰ, ਮੈਂ ਆਪਣਾ ਫੜ ਜਾ ਲੈ ਡਿਲੀਟ ਮੇਰਾ ਦੱਸ ਦੇ ਯਾਰ।
ਹਾਂ ਨਹੀਂ ਯਾਰ, ਮੈਂ ਨਹੀਂ ਨਾ ਬਾਹਰ ਜਾਣਾ, ਏਡੀ ਛੇਤੀ ਨਹੀਂ ਜਾਂਦਾ। ਮਿੱਤਰੋ, ਮੁੰਡੇ ਨੂੰ ਪ੍ਰੈਸ਼ਰ ਬਣੀ ਜਾਂਦਾ।
ਯਾਰ।
ਇਹ ਆ ਗਿਆ ਮਿੱਤਰੋ, ਜਿੱਤ ਗਏ, ਜਿੱਤ ਗਏ ਮਿੱਤਰੋ, ਮੁੰਡਾ ਬਾਹਰ ਹੋ ਗਿਆ, ਜਿੱਤ ਗਏ।
ਲੈ। ਕੋਨਾ ਕੋਨਾ ਅਗਲੇ ਚੈਲੰਜ ਚ ਰੋਣਾ ਮਿੱਤਰੋ ਇਹਨੂੰ ਮੈਂ ਤੇ ਬਾਕੀ ਬਾਹਰ ਲੈ ਆ ਕੈਮਰਾ ਤੇ ਕਰਦੇ ਆਪਾਂ।
ਤੇ ਮਿੱਤਰੋ, ਜਿੱਤ ਗਏ ਆਪਾਂ, ਵਧਾਈਆਂ ਪਾਰਟੀ ਜੀ, ਰਾਤ ਆਣਾ ਫਿਰ।
ਤੇ ਮਿਲਦੇ ਆ ਮਿੱਤਰੋ ਤੁਹਾਨੂੰ ਅਗਲੇ ਵਲੌਗ 'ਚ। ਜੇ ਵੀਡੀਓ ਚੰਗੀ ਲੱਗੀ ਹੋਏ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਅਗਲੀ ਵੀਡੀਓ 'ਚ ਇਹਨੂੰ ਰੋਣਾ ਹੀ ਰੋਣਾ ਆਪਾਂ, ਕੋਈ ਨਹੀਂ। ਤੇ ਜਿਹਨੇ ਆਪਣਾ ਪਹਿਲਾਂ ਜਾ ਕੇ ਵੀਡੀਓ ਨਹੀਂ ਵੇਖੀ, ਵੇਖੋ ਜਾ ਕੇ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਓਕੇ।